ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਜੋ ਵੀ ਕੋਈ ਭੈਣ ਭਰਾ ਇਸ ਵੀਡੀਓ ਨੂੰ ਨਵਾਂ ਦੇਖ ਰਿਹਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਜਿਸ ਤਰ੍ਹਾਂ ਆਪਣੇ ਇਸ ਚੈਨਲ ਦੇ ਉੱਪਰ ਪਸ਼ੂਆਂ ਦੇ ਨਾਲ ਰਿਲੇਟਡ ਵੀਡੀਓ ਆਉਂਦੀਆਂ ਰਹਿੰਦੀਆਂ, ਤੇ ਅੱਜ ਤੁਹਾਡੇ ਨਾਲ ਆਪਾਂ ਪਸ਼ੂਆਂ ਦੇ ਦੁੱਧ ਦੀ ਫੈਟ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪਸ਼ੂਆਂ ਦੇ ਦੁੱਧ ਦੀ ਫੈਟ ਆਪਾਂ ਕਿਵੇਂ ਵਧਾ ਸਕਦੇ ਹਾਂ। ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਪਸ਼ੂ ਦੁੱਧ ਵੀ ਚੰਗਾ ਦਿੰਦਾ, ਪਰ ਪਸ਼ੂਆਂ ਦੀ ਜਿਹੜੀ ਦੁੱਧ ਦੀ ਫੈਟ ਹੈ ਉਹ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਜਿਸ ਕਰਕੇ ਆਪਾਂ ਨੂੰ ਡੇਅਰੀ ਤੋਂ ਉਸਦਾ ਰੇਟ ਬਹੁਤ ਹੀ ਜ਼ਿਆਦਾ ਘੱਟ ਮਿਲਦਾ। ਅਤੇ ਇਸੇ ਕਰਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਜਿਹੜੀ ਪਸ਼ੂਆਂ ਦੀ ਫੈਟ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਪਸ਼ੂਆਂ ਦੀ ਡਾਈਜੇਸ਼ਨ ਦਾ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਦਾ ਡਾਈਜੇਸ਼ਨ ਸਿਸਟਮ ਸਹੀ ਹੋਣਾ ਚਾਹੀਦਾ। ਉਹਨਾਂ ਦੀ ਜਿਹੜੀ ਹੈ ਸਭ ਤੋਂ ਪਹਿਲਾਂ ਡੀਵਰਮਿੰਗ ਜਿਹੜੀ ਹੈ ਟਾਈਮ ਸਿਰ ਕਰਦੇ ਰਹਿਣਾ ਚਾਹੀਦਾ, ਅਤੇ ਜਿਸ ਦੇ ਨਾਲ ਉਹਨਾਂ ਦੇ ਜਿਹੜੇ ਪੇਟ ਦੇ ਕੀੜੇ ਹੈ ਉਹ ਮਰੇ ਰਹਿਣਗੇ, ਪੇਟ ਉਹਨਾਂ ਦਾ ਸਾਫ਼ ਰਹੂਗਾ, ਡਾਈਜੇਸ਼ਨ ਸਿਸਟਮ ਜਿਹੜਾ ਉਹਨਾਂ ਦਾ ਬਿਲਕੁਲ ਸਹੀ ਰਹੂਗਾ ਡੀਵਰਮਿੰਗ ਦੇ ਨਾਲ। ਦੂਸਰੇ ਨੰਬਰ 'ਤੇ ਆਪਾਂ ਪਸ਼ੂਆਂ ਨੂੰ ਜਿਹੜਾ ਹੈ ਮਿੱਠਾ ਸੋਡਾ ਉਹ 50 ਗ੍ਰਾਮ ਪਹਿਲੇ 10 ਦਿਨ ਜ਼ਰੂਰ ਦੇਣਾ ਡੇਲੀ ਦਾ, ਔਰ 10 ਦਿਨ ਦੇ ਬਾਅਦ ਅਗਰ ਤੁਸੀਂ ਰੈਗੂਲਰ ਕਰਨਾ ਹੈ ਤਾਂ ਇੱਕ ਦਿਨ ਦਾ ਸਕਿਪ ਕਰਕੇ ਅਗਲੇ ਦਿਨ ਤੁਸੀਂ ਫਿਰ 50 ਗ੍ਰਾਮ ਦੇ ਸਕਦੇ ਹੋ। ਅਗਰ ਤੁਸੀਂ ਲਗਾਤਾਰ ਰੈਗੂਲਰ ਹੀ ਰੱਖਣਾ ਤਾਂ ਤੁਸੀਂ 10 ਦਿਨਾਂ ਦੇ ਬਾਅਦ 20 ਗ੍ਰਾਮ ਕਰ ਸਕਦੇ ਹੋ। 20 ਗ੍ਰਾਮ ਤੁਸੀਂ ਮਿੱਠਾ ਸੋਡਾ ਪਸ਼ੂਆਂ ਨੂੰ ਦਿੰਦੇ ਰਹਿਣਾ। ਅਤੇ ਤੀਸਰੇ ਨੰਬਰ 'ਤੇ ਜਦੋਂ ਅਸੀਂ ਪਸ਼ੂ ਨੂੰ ਚੋਣਾ, ਚੋਣ ਤੋਂ 2 ਘੰਟੇ ਪਹਿਲਾਂ ਪਾਣੀ ਪਿਲਾਇਆ ਹੋਣਾ ਚਾਹੀਦਾ। ਤੁਰੰਤ ਪਾਣੀ ਪਿਲਾ ਕੇ ਜਦੋਂ ਅਸੀਂ ਪਸ਼ੂ ਨੂੰ ਚੋਂਦੇ ਹਾਂ ਤਾਂ ਉਸਦਾ ਜਿਹੜੀ ਦੁੱਧ ਦੀ ਫੈਂਟ ਘਟਣ ਦਾ ਮੁੱਖ ਕਾਰਨ ਵੀ ਹੁੰਦਾ। ਅਤੇ ਪਸ਼ੂਆਂ ਦੇ ਜਿਹੜਾ ਜਿਸ ਦੇ ਵਿੱਚ ਆਪਾਂ ਧਾਰ ਕੱਢਦੇ ਹਾਂ ਉਹ ਭਾਂਡਾ ਵੀ ਸਾਫ਼ ਸੁਥਰਾ ਹੋਣਾ ਚਾਹੀਦਾ। ਅਤੇ ਤੀਸਰੇ ਨੰਬਰ 'ਤੇ ਜਿਹੜੀ ਆਪਾਂ ਗੱਲ ਦਾ ਧਿਆਨ ਰੱਖਣਾ ਕਿ ਜੋ ਵੀ ਆਪਾਂ ਉਹਨਾਂ ਨੂੰ ਦਾਣਾ ਪਾਉਣੇ ਆ, ਮੋਟਾ ਦਾਣਾ ਪਾਉਣੇ ਆ, ਚਾਹੇ ਆਪਾਂ ਕਣਕ ਦਾ ਪਾਉਣੇ ਆ, ਮੱਕੀ ਦਾ, ਜਾਂ ਆਪਾਂ ਹੋਰ ਕੋਈ ਫੀਡ ਬਣਾ ਕੇ ਘਰ ਦੀ ਪਾਉਣੀ ਆ, ਉਹ ਵਧੀਆ ਹੋਣੀ ਚਾਹੀਦੀ ਹੈ। ਅਤੇ ਤੀਸਰੇ ਨੰਬਰ 'ਤੇ ਆਪਾਂ ਪਸ਼ੂਆਂ ਨੂੰ ਜਿਹੜੀ ਸਰ੍ਹੋਂ ਦੀ ਖਲ ਹੈ ਉਹ ਜ਼ਰੂਰ ਪਾਉਣੀ ਹੈ। ਇੱਕ ਤਾਂ ਉਹਨਾਂ ਦੀ ਬੱਚੇਦਾਨੀ ਸਾਫ਼ ਰਹੇਗੀ, ਕੋਈ ਇਨਫੈਕਸ਼ਨ ਨਹੀਂ ਹੋਏਗੀ ਅਤੇ ਉਹਨਾਂ ਦੇ ਜਿਹੜੀ ਦੁੱਧ ਦੀ ਫੈਂਟ ਵੀ ਵਧੇਗੀ ਅਤੇ ਦੁੱਧ ਵੀ ਚੰਗਾ ਦੇਣਗੇ। ਅਤੇ ਨਾਲ ਨਾਲ ਤੁਸੀਂ ਪਸ਼ੂਆਂ ਨੂੰ ਜਿਹੜਾ ਜਿਹੜੀ ਵੜੇਵਿਆਂ ਦੀ ਖਲ ਹੈ ਉਹ ਵੀ ਪਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਪਸ਼ੂਆਂ ਦੇ ਦੁੱਧ ਦੀ ਫੈਂਟ ਚੰਗੀ ਲੈ ਸਕਦੇ ਹੋ, ਦੁੱਧ ਵੀ ਵਧੀਆ ਲੈ ਸਕਦੇ ਹੋ। ਅਤੇ ਜਿਹੜਾ 50 ਤੋਂ 100 ml ਤੁਸੀਂ ਉਹਨਾਂ ਨੂੰ ਸਰ੍ਹੋਂ ਦਾ ਤੇਲ ਡੇਲੀ ਦਾ ਦੇ ਸਕਦੇ ਹੋ ਅਤੇ ਇਸ ਦੇ ਨਾਲ ਵੀ ਤੁਹਾਡੇ ਪਸ਼ੂਆਂ ਦੀ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਉਹ ਵੀ ਵਧੀਆ ਹੋਊਗੀ ਅਤੇ ਪਸ਼ੂਆਂ ਦਾ ਜਿਹੜੀ ਹੈ ਫੈਂਟ ਹੈ ਦੁੱਧ ਦੀ, ਉਹ ਵੀ ਬਹੁਤ ਵਧੀਆ ਹੋਊਗੀ। ਇਹ ਸਾਰੀ ਵੀਡੀਓ ਦੀ ਜਾਣਕਾਰੀ ਦੇ ਅਨੁਸਾਰ ਹੀ ਤੁਸੀਂ ਚੀਜ਼ਾਂ ਵਰਤੋਗੇ ਤਾਂ ਤੁਸੀਂ ਇਸ ਦੇ ਜਿਹੜੇ ਰਿਜ਼ਲਟ ਹੈ ਉਹ ਬਾਕਮਾਲ ਦੇਖੋਗੇ। ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਐਂਡ।